Shiromani Gurdwara Prabandhak committee ਦੀ ਅੰਤਰਿਮ ਕਮੇਟੀ ਦੀ ਅੱਜ ਹੋਈ ਬੈਠਕ ਦੇ ਵਿੱਚ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਹੈ ਤੇ ਇਸ ਤੋਂ ਬਾਅਦ ਕਮੇਟੀ ਦੇ ਮੈਂਬਰਾਂ ਵੱਲੋਂ ਉਹਨਾਂ ਦੀ ਹੁਸ਼ਿਆਰਪੁਰ ਵਿਖੇ ਰਿਹਾਇਸ਼ ਤੇ ਹਰਜਿੰਦਰ ਸਿੰਘ ਧਾਮੀ ਦੇ ਨਾਲ ਗੱਲਬਾਤ ਕੀਤੀ ਗਈ ਤੇ ਇੱਕ ਲੰਬੀ ਚਰਚਾ ਹੋਈ ਤੇ ਇਸ ਤੋਂ ਬਾਅਦ ਕਮੇਟੀ ਮੈਂਬਰਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਹਰਜਿੰਦਰ ਸਿੰਘ ਧਾਮੀ ਦੇ ਹਾਂ ਵਾਲੇ ਫੈਸਲੇ ਤੇ ਵਿਚਾਰ ਚਰਚਾ ਹੋਈ ਹੈ ਤੇ ਉਹਨਾਂ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਹਰ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੂੰ ਉਮੀਦ ਹੈ ਕਿ ਉਹ ਆਪਣਾ ਅਹੁਦਾ ਸੰਭਾਲ ਲੈਣਗੇ।
ਗੱਲ ਬੇਨਤੀ ਇਦਾਂ ਵਾ, ਕਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ, ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਅ ਦਾ ਦੀ ਘੜੀ ਸੀ, ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ ਤੇ ਬਾਰ-ਬਾਰ ਆਉਣ ਦਾ ਮਤਲਬ ਇਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ, ਵਧੀਆ ਇਨਸਾਨ ਨੇ, ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ ਤੇ ਸਾਰੇ ਮੈਂਬਰਾਂ ਦਾ ਇਹ ਇਹ ਮਨ ਕਰਦਾ ਸੀਗਾ ਵੀ ਭਾਵੇਂ ਇਹ ਸਾਥੋਂ ਜਿਹੜੇ ਆ ਨਾ ਬਹਿਣ, ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ, ਪੋਲੀਟੀਕਲ ਕੋਈ ਮਜਬੂਰੀ ਨਹੀਂ, ਘਰੇਲੂ ਮਜਬੂਰੀਆਂ ਦੱਸੀਆਂ ਨੇ। ਉਹ ਘਰੇਲੂ ਮਜਬੂਰੀਆਂ ਦਾ ਵੀ ਹੱਲ ਕਿਹਾ ਵੀ ਤੁਹਾਡੇ ਕੋਲ ਕੰਮ ਬਹੁਤਾ ਨਹੀਂ ਲਵਾਂਗੇ, ਥੋੜ੍ਹਾ ਥੋੜ੍ਹਾ ਲਈ ਜਾਵਾਂਗੇ, ਕਿਉਂਕਿ ਸਿਆਣੇ ਨੇ, ਸਿਆਣਾ ਬੰਦਾ ਤਾਂ ਥੋੜ੍ਹਾ ਵੀ ਕੰਮ ਕਰੇ ਤੇ ਬਥੇਰਾ ਕਰ ਦਿੰਦਾ ਥੋੜ੍ਹੇ ਸਮੇਂ ਵਿੱਚ ਹੀ। ਸੋ
ਸਿੱਟਾ ਅਰਥ ਕਿਤੇ ਹਾਂ ਵੱਲ ਨਿਕਲਿਆ?
ਬਿਲਕੁਲ, ਸਾਨੂੰ ਤੇ ਭਰੋਸਾ ਪੂਰਾ।
Jagbani ਟੀਵੀ ਲਈ ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।